ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਗਰਮੀਆਂ ਦੇ ਛੁੱਟੀਆਂ ਦੇ ਵਿੱਚ ਜਦੋਂ ਬੱਚੇ ਇਕੱਠੇ ਹੋਏ ਹੋਏ ਸੀ ਤੇ ਇੱਕ ਦਿਨ ਸਾਡੇ ਘਰ ਭਿੰਡੀ ਬਣੀ ਤੇ ਤਿੰਨ ਤਿੰਨਾਂ ਬੱਚਿਆਂ ਨੇ ਰੋਟੀ ਨਹੀਂ ਖਾਧੀ। ਕਹਿੰਦੇ ਜੀ ਅਸੀਂ ਭਿੰਡੀ ਨਾਲ ਰੋਟੀ ਨਹੀਂ ਖਾਣੀ। ਤੇ ਮੈਂ ਉਹਨਾਂ ਨੂੰ ਚਪਾਤੀ ਹੁਣ ਇੰਨੀਆਂ ਬਚੀਆਂ ਹੋਈਆਂ ਸੀ ਤੇ ਅਸੀਂ ਕੀ ਕਰਦੇ, ਮੈਂ ਕੀ ਕੀਤਾ ਕਿ ਵੈਜੀਟੇਬਲ ਜਿਹੜੀਆਂ ਪਈਆਂ ਹੋਈਆਂ ਸੀ, ਜਿਵੇਂ ਗਾਜਰ ਸੀ, ਸ਼ਿਮਲਾ ਮਿਰਚ, ਇਹ ਦੇਖੋ ਮੈਂ ਤੋਂ ਥੋੜ੍ਹਾ ਜਿਹਾ ਪੋਹਾ ਵੀ ਲਿਆ, ਹਰੀ ਮਿਰਚ, ਟਮਾਟਰ, ਪਿਆਜ਼, ਲਸਣ ਨੂੰ ਥੋੜ੍ਹਾ ਜਿਹਾ ਮੈਂ ਕਰ ਲਿਆ ਗ੍ਰਾਈਂਡ ਔਰ ਧਨੀਆ, ਹਰਾ ਧਨੀਆ। ਮੈਂ ਕੀ ਕੀਤਾ ਕਿ ਚਪਾਤੀ ਦੇ ਸੈਂਡਵਿਚ ਬਣਾ ਦਿੱਤੇ ਔਰ ਉਹਨਾਂ ਨੇ ਇੰਨੇ ਮਜ਼ੇ ਨਾਲ ਖਾਏ ਬੱਚਿਆਂ ਨੇ ਕਿ ਬਾਰ-ਬਾਰ ਡਿਮਾਂਡ ਕਰਨ, ਰੋਜ਼ ਕਹਿਣ ਕਿ ਚਪਾਤੀ ਸੈਂਡਵਿਚ ਸਾਨੂੰ ਬਣਾ ਕੇ ਦਿਓ, ਅਸੀਂ ਸਬਜ਼ੀ ਦੇ ਨਾਲ ਨਹੀਂ ਖਾਣੀ। ਬਹੁਤ ਹੀ ਟੇਸਟੀ ਬਣਦੇ ਨੇ। ਮੈਂ ਕਈ ਵਾਰੀ ਤੁਹਾਨੂੰ ਕਿਹਾ ਕਿ ਬਾਹਰ ਦੇ ਬੱਚੇ ਖਾਣਾ ਬਹੁਤ ਖਾਣ ਲੱਗ ਗਏ ਨੇ ਅੱਜ ਕੱਲ੍ਹ, ਅਤੇ ਅਸੀਂ ਇਸੇ ਤਰੀਕਿਆਂ ਦੇ ਨਾਲ ਹੀ ਬੱਚਿਆਂ ਨੂੰ ਬਾਹਰ ਦਾ ਖਾਣਾ ਛੁਡਵਾ ਸਕਦੇ ਹਾਂ ਅਤੇ ਬਹੁਤ ਹੀ ਹੈਲਦੀ ਸਬਜ਼ੀਆਂ ਬਣਨ ਨਾਲ ਦੇਖੋ ਵੀ ਸਬਜ਼ੀਆਂ ਵੀ ਪੈ ਜਾਂਦੀਆਂ ਨੇ, ਹੈਲਦੀ ਵੈਜੀਟੇਬਲ ਹੋ ਜਾਂਦੇ ਸਾਰੀਆਂ, ਅਤੇ ਇਸੇ ਤਰ੍ਹਾਂ ਹੀ ਬੱਚਿਆਂ ਦੇ ਅੰਦਰ ਸਬਜ਼ੀਆਂ ਵੀ ਚਲੀਆਂ ਜਾਂਦੀਆਂ ਨੇ ਔਰ ਬੱਚੇ ਵੀ ਖੁਸ਼ ਅਤੇ ਮੰਮੀਆਂ ਵੀ ਖੁਸ਼। ਅਗਰ ਬੱਚੇ ਸਬਜ਼ੀ ਨਹੀਂ ਕੋਈ ਖਾਣਾ ਪਸੰਦ ਕਰਦੇ ਤਾਂ ਤੁਸੀਂ ਇਹ ਚੀਜ਼ਾਂ ਵੀ ਬਣਾ ਸਕਦੇ ਹੋ। ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਕੀ ਕਰਾਂਗੇ, ਇੱਕ ਡੋਂਗੇ ਦੇ ਵਿੱਚ ਸਾਰਿਆਂ ਨੂੰ ਪਾ ਲਾਂਗੇ ਅਤੇ ਉਹਦੇ ਵਿੱਚ ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਇੱਕ ਪਹਿਲੇ ਅਸੀਂ ਚਪਾਤੀ ਬਣਾਵਾਂਗੇ ਅਤੇ ਮੈਂ ਤੁਹਾਨੂੰ ਦੱਸਦੀ ਹਾਂ ਚਪਾਤੀ ਸੈਂਡਵਿਚ ਮੈਂ ਕਿਵੇਂ ਬਣਾਉਂਦੀ ਹਾਂ, ਠੀਕ ਹੈ ਜੀ। ਬਹੁਤ ਹੀ ਟੇਸਟੀ ਬਣਿਆ ਸੀ, ਬਹੁਤ ਹੀ ਹੈਲਦੀ ਔਰ ਸਭ ਬੱਚਿਆਂ ਨੇ ਬਹੁਤ ਮਜ਼ੇ ਨਾਲ ਖਾਧਾ। ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਨਾ, ਬਹੁਤ ਹੀ ਮਜ਼ਾ ਆਉਂਦਾ ਬੱਚਿਆਂ ਨੂੰ ਖਾ ਕੇ ਚੀਜ਼ਾਂ ਦਾ, ਅਤੇ ਬੱਚੇ ਬਾਹਰ ਦਾ ਖਾਣਾ ਵੀ ਪਸੰਦ ਨਹੀਂ ਫਿਰ ਕਰਨਗੇ ਜਦੋਂ ਉਹਨਾਂ ਨੂੰ ਘਰ ਦੀਆਂ ਟੇਸਟੀ ਟੇਸਟੀ ਚੀਜ਼ਾਂ ਮਿਲਣਗੀਆਂ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ ਕਿ ਮੈਂ ਕੀ ਕਰਨ ਲੱਗੀ ਹਾਂ। ਸਭ ਤੋਂ ਪਹਿਲੇ ਅਸੀਂ ਇੱਕ ਚਪਾਤੀ ਬਣਾਵਾਂਗੇ, ਉਸ ਤੋਂ ਬਾਅਦ ਇਹ ਸਾਰਾ ਮਟੀਰੀਅਲ ਨੂੰ ਕਿਸ ਤਰ੍ਹਾਂ ਅਸੀਂ ਮਿਕਸ ਕਰਕੇ ਅਤੇ ਕਿਸ ਤਰ੍ਹਾਂ ਅਸੀਂ ਚਪਾਤੀ ਦੇ ਵਿੱਚ ਪਾਉਣਾ ਹੈ, ਠੀਕ ਹੈ ਜੀ। ਹਾਂਜੀ, ਅਸੀਂ ਸਿੰਪਲ ਚਪਾਤੀ ਜਿਵੇਂ ਆਮ ਬਣਾਉਂਦੇ ਹਾਂ, ਅਸੀਂ ਵੇਲ ਕੇ ਪਾ ਦਿੱਤੀ ਹੈ, ਪਰ ਇੱਕ ਸਾਈਡ ਅਸੀਂ ਇਹਨੂੰ ਕੱਚਾ ਰੱਖਣਾ, ਇੱਕ ਸਾਈਡ ਨੂੰ ਅਸੀਂ ਪਕਾਵਾਂਗੇ, ਠੀਕ ਹੈ ਜੀ। ਹੁਣ ਅਸੀਂ ਵੈਜੀਟੇਬਲ ਦੀ ਵਾਸਤੇ ਜਾਂਦੇ ਹਾਂ ਸਾਈਡ ਤੇ। ਇੱਥੇ ਤੁਸੀਂ ਆਪਣੀ ਮਨਪਸੰਦ ਦੀਆਂ ਵੈਜੀਟੇਬਲ ਲੈ ਸਕਦੇ ਹੋ ਜੋ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਉਬਾਲ ਕੇ ਆਲੂ ਵੀ ਤੁਸੀਂ ਲੈ ਸਕਦੇ ਹੋ, ਬੋਇਲ ਆਲੂ ਵੀ, ਖੀਰਾ ਵੀ, ਮੈਂ ਖੀਰਾ ਨਹੀਂ ਪਾਇਆ, ਖੀਰਾ ਵੀ ਤੁਸੀਂ ਪਾ ਸਕਦੇ ਹੋ ਜੋ ਬੱਚੇ ਖਾਂਦੇ ਨੇ। ਜੈਸੇ ਪਨੀਰ ਵੀ ਘਰ 'ਚ ਪਿਆ ਹੁੰਦਾ, ਵੈਜੀਟੇਬਲ ਜਿਹੜੀਆਂ ਤੁਹਾਡੇ ਘਰ ਵਿੱਚ ਪਈਆਂ ਨੇ ਜਾਂ ਤੁਸੀਂ ਮਾਰਕੀਟ ਜਾਂਦੇ ਰਹਿੰਦੇ ਹੋ, ਤੁਸੀਂ ਇਹ ਦੋ ਚਾਰ ਜਿਵੇਂ ਗਾਜਰ ਹੋ ਗਈ ਜਾਂ ਸ਼ਿਮਲਾ ਮਿਰਚ ਦੋ ਤਿੰਨ ਤੁਸੀਂ ਲੈ ਕੇ ਰੱਖ ਦਿਓ ਹਰ ਵੇਲੇ ਘਰ 'ਚ, ਅਤੇ ਕਦੀ ਵੀ ਤੁਹਾਡੇ ਬੱਚੇ ਡਿਮਾਂਡ ਕਰਨ 'ਤੇ ਤੁਸੀਂ ਕਰ ਲਓ। ਪੋਹਾ ਪੋਹੇ ਦਾ ਤਾਂ ਪੈਕਟ ਮਿਲ ਹੀ ਜਾਂਦਾ, ਤਕਰੀਬਨ ਹਰ ਘਰ ਦੇ ਵਿੱਚ ਪੋਹਾ ਹੁੰਦਾ ਹੀ ਹੈ। ਪੋਹੇ ਦੇ ਨਾਲ ਇੰਨਾ ਟੇਸਟੀ ਬਣਦਾ ਨਾ ਪਰੌਂਠਾ, ਬਹੁਤ ਹੀ ਮਜ਼ਾ ਆਉਂਦਾ। ਇੱਕ ਵਾਰੀ ਤੁਸੀਂ ਬਣਾ ਕੇ ਦੇਖਣਾ। ਇਹਨੂੰ ਅਸੀਂ ਸੁੱਕਾ ਸੁੱਕਾ ਹੀ ਪਾਉਣਾ, ਗਿੱਲਾ ਨਹੀਂ ਕਰਨਾ। ਜਿਵੇਂ ਵਿੱਚ ਸੇਵੀਆਂ ਅਸੀਂ ਪਾ ਸਕਦੇ ਹਾਂ ਇਹਦੀ ਜਗ੍ਹਾ 'ਤੇ, ਬਰੀਕ ਬਰੀਕ ਕਰਕੇ ਗਰਾ ਅੱਛੀ ਤਰ੍ਹਾਂ ਨੂੰ ਮੈਸ਼ ਕਰਕੇ ਫਿਰ ਪਾ ਸਕਦੇ ਹਾਂ। ਅਤੇ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਸਾਰੀਆਂ ਬੱਚਿਆਂ ਦੀ ਹੈਲਥ ਵਾਸਤੇ ਵੀ ਬਹੁਤ ਵਧੀਆ ਹੁੰਦੀਆਂ ਨੇ। ਉਸ ਤਰ੍ਹਾਂ ਦੇ ਬੱਚੇ ਵੈਜੀਟੇਬਲ ਘੱਟ ਖਾਂਦੇ ਨੇ ਅਤੇ ਇਸੇ ਬਹਾਨੇ ਉਹ ਖਾ ਵੀ ਲੈਂਦੇ ਨੇ, ਠੀਕ ਹੈ ਜੀ।
ਹਾਂਜੀ, ਇੱਕ ਪਾਸੋਂ ਪੱਕ ਗਿਆ, ਅਸੀਂ ਦੂਸਰੇ ਪਾਸੇ ਨਹੀਂ ਪਕਾਉਣਾ ਚੰਗੀ ਤਰ੍ਹਾਂ, ਅਸੀਂ ਕੱਚਾ ਹੀ ਰੱਖਣਾ। ਤੇ ਅਸੀਂ ਹੁਣ ਇਹਨੂੰ ਚਪਾਤੀ ਨੂੰ ਉਤਾਰ ਲਵਾਂਗੇ ਤੇ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਕੀ ਕਰਨਾ। ਹਾਂਜੀ, ਤੁਸੀਂ ਦੇਖੋ ਕਿ ਅਸੀਂ ਇੱਕ ਸਾਈਡ ਅੱਛੀ ਤਰ੍ਹਾਂ ਪਕਾ ਲਈ ਹੈ ਤੇ ਦੂਸਰੀ ਸਾਈਡ ਅਸੀਂ ਵੈਸੇ ਰੱਖੀ, ਉਹ ਇੱਕਦਮ ਫਟਾਫਟ ਪੱਕ ਗਈ ਥੋੜ੍ਹੀ। ਬਟ ਇਹ ਵੀ ਤੁਸੀਂ ਜ਼ਰੂਰੀ ਨਹੀਂ ਕਿ ਤੁਹਾਨੂੰ ਪਕਾਉਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ ਜੀ। ਤੁਸੀਂ ਜਿਹੜਾ ਇਹ ਵਾਲਾ ਪਾਸਾ ਹੈ, ਇਹਨੂੰ ਅਸੀਂ ਥੱਲੇ ਰੱਖਾਂਗੇ ਕੱਚੇ ਪਾਸੇ ਨੂੰ, ਔਰ ਚਪਾਤੀ ਨੂੰ ਅਸੀਂ ਰੱਖ ਲਿਆ ਇੱਕ ਸਾਈਡ 'ਤੇ। ਹੁਣ ਅਸੀਂ ਮਟੀਰੀਅਲ ਤਿਆਰ ਕਰਾਂਗੇ। ਪਹਿਲੇ ਇੱਕ ਛੋਟਾ ਡੋਂਗਾ ਲੈ ਲਓ। ਅਗਰ ਤੁਹਾਡਾ ਜ਼ਿਆਦਾ ਮਟੀਰੀਅਲ ਹੈ, ਤੁਸੀਂ ਵੱਡਾ ਡੋਂਗਾ ਲੈ ਲਓ। ਅਗਰ ਛੋਟਾ ਹੈ ਤੇ ਤੁਸੀਂ ਛੋਟੇ, ਜਿਵੇਂ ਤਿੰਨ ਚਾਰ ਹੀ ਪਰੌਂਠੇ ਬਣਾਉਣੇ ਨੇ ਸੈਂਡਵਿਚ, ਤੇ ਤੁਸੀਂ ਛੋਟਾ ਡੋਂਗਾ ਵੀ ਲੈ ਸਕਦੇ ਹੋ, ਠੀਕ ਹੈ ਜੀ। ਮੈਂ ਹੁਣ ਤੁਹਾਨੂੰ ਮਟੀਰੀਅਲ ਪਾ ਕੇ ਦਿਖਾਉਂਦੀ ਹਾਂ ਸਾਰਾ। ਹਾਂਜੀ, ਅਸੀਂ ਹੁਣ ਸਭ ਤੋਂ ਪਹਿਲੇ ਕੀ ਕਰਾਂਗੇ? ਪੋਹਾ ਪਹਿਲੇ ਡੋਂਗੇ 'ਚ ਪਾਵਾਂਗੇ ਔਰ ਨਾਲ ਹੀ ਅਸੀਂ ਗਾਜਰਾਂ ਪਾ ਦਾਂਗੇ। ਜਿੰਨਾ ਜਿੰਨਾ ਤੁਹਾਨੂੰ ਮਟੀਰੀਅਲ ਚਾਹੀਦਾ, ਉਨਾ ਉਨਾ ਤੁਸੀਂ ਪਾ ਲਓ। ਸਾਰੀਆਂ ਅਸੀਂ ਸਬਜ਼ੀਆਂ, ਜਿੰਨੀਆਂ ਵੀ ਸਾਡੀਆਂ ਸਬਜ਼ੀਆਂ, ਅਸੀਂ ਸਾਰੀਆਂ ਡੋਂਗੇ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਇੱਕ ਡੋਂਗੇ 'ਚ ਪਾ ਦਾਂਗੇ। ਜਿੰਨਾ ਕੁ ਪਿਆਜ਼ ਚਾਹੀਦਾ, ਉਨਾ ਕੁ ਤੁਸੀਂ ਪਿਆਜ਼ ਪਾ ਲਓ। ਮੈਂ ਸਾਰਾ ਜਿੰਨਾ ਮਟੀਰੀਅਲ ਸੀ, ਇਹ ਦੇਖੋ ਜੀ, ਮਿਕਸ ਕਰਕੇ ਇਹਦੇ ਵਿੱਚ ਪਾ ਦਿੱਤਾ। ਅਸੀਂ ਅਗਰ ਸਬਜ਼ੀਆਂ ਦੀ ਪਹਿਲੇ ਕਟਿੰਗ ਕਰਕੇ ਰੱਖੀਏ ਤੇ ਟਾਈਮ ਬਿਲਕੁਲ ਨਹੀਂ ਲੱਗਦਾ। ਚਪਾਤੀ ਤੇ ਤੁਹਾਡੀਆਂ ਬਣੀਆਂ ਹੁੰਦੀਆਂ ਨੇ, ਤੁਸੀਂ ਫਟਾਫਟ ਬਸ। ਹੁਣ ਅਸੀਂ ਕੀ ਕਰਾਂਗੇ? ਇੱਕ ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਮਲਾਈ ਦਾ। ਮਲਾਈ ਮੇਰੀ ਥੋੜ੍ਹੀ ਸਖਤ ਹੋ ਗਈ ਹੈ ਫਰਿੱਜ 'ਚ ਕਰਕੇ, ਤੇ ਤੁਸੀਂ ਨਰਮ, ਸੋਫਟ, ਤਾਜ਼ੀ ਵੀ ਪਾ ਸਕਦੇ ਹੋ, ਠੀਕ ਹੈ। ਹੁਣ ਇੱਕ ਚਮਚ ਮੈਂ ਚਮਚ ਡੇਢ ਚਮਚ ਮੈਂ ਦੇਖੋ ਜਾਲੀ ਦੇ ਵਿੱਚ ਪਾ ਕੇ ਰੱਖਿਆ ਹੋਇਆ ਸੀ ਦਹੀਂ ਦਾ, ਉਹ ਵੀ ਵਿੱਚ ਹੀ ਪਾ ਦਾਂਗੇ। ਇਸ ਤੋਂ ਬਾਅਦ ਅਸੀਂ ਪਾਵਾਂਗੇ ਥੋੜ੍ਹਾ ਚਾਟ ਮਸਾਲਾ। ਥੋੜ੍ਹਾ ਚਾਟ ਮਸਾਲਾ ਪਾਵਾਂਗੇ ਤੇ ਨਾਲ ਹੀ ਥੋੜ੍ਹੀ ਨਮਕ ਤੇ ਥੋੜ੍ਹੇ ਗਰਮ ਮਸਾਲੇ ਤੇ ਧਨੀਆ ਸੁੱਕਾ, ਠੀਕ ਹੈ ਜੀ। ਹਾਂਜੀ, ਜ਼ਰੂਰਤ ਦੇ ਮੁਤਾਬਿਕ ਤੁਸੀਂ ਨਮਕ ਪਾਉਣਾ, ਜ਼ਿਆਦਾ ਤੇਜ਼ ਨਾ ਹੋ ਜਾਏ, ਥੋੜ੍ਹਾ ਹਲਕਾ ਹੀ ਰੱਖਣਾ ਨਮਕ। ਔਰ ਥੋੜ੍ਹਾ ਜਿਹਾ ਹਲਕਾ ਜਿਹਾ ਜੀਰਾ ਪਾ ਦੇਣਾ, ਹਲਕਾ ਜਿਹਾ ਗਰਮ ਮਸਾਲਾ ਔਰ ਸੁੱਕਾ ਧਨੀਆ, ਠੀਕ ਹੈ ਜੀ। ਬਸ ਇਹੀ ਮਟੀਰੀਅਲ ਪਾਏਗਾ ਇਹਦੇ 'ਚ, ਹੋਰ ਨਹੀਂ ਕੁਛ ਪੈਣਾ ਇਹਦੇ 'ਚ। ਜਵੈਣ ਅਗਰ ਬੱਚੇ ਖਾਂਦੇ ਨੇ ਤਾਂ ਪਾ ਸਕਦੇ ਹੋ, ਅਗਰ ਨਹੀਂ ਖਾਂਦੇ ਤਾਂ ਸਕਿਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਇਹਨੂੰ ਸਾਰਾ ਅਸੀਂ ਮਿਕਸ ਕਰ ਲਵਾਂਗੇ ਵੈਜੀਟੇਬਲ ਦੇ ਨਾਲ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮਿਕਸ ਕਰਕੇ ਅਸੀਂ ਕੀ ਕਰਨਾ ਅੱਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਮਟੀਰੀਅਲ ਬਣ ਗਿਆ।
ਇਹਦੇ ਨਾਲ ਸਬਜ਼ੀਆਂ ਵੀ ਮਿਕਸ ਹੋ ਜਾਂਦੀਆਂ ਨੇ ਵਿੱਚ ਤੇ ਨਾਲ ਗਿੱਲੀ ਸੁੱਕੇ ਸੁੱਕੇ ਨਹੀਂ ਰਹਿੰਦੇ, ਤੇ ਜਿਹਦੇ ਨਾਲ ਜਿਵੇਂ ਗਾਰਲਿਕ ਬ੍ਰੈਡ ਤੁਹਾਡੀ ਬਣਦੀ ਹੈ ਨਾ, ਉਸ ਤਰ੍ਹਾਂ ਸੋਫਟ ਸੋਫਟ ਬਣੇਗੀ। ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਟੋਮੈਟੋ ਸੌਸ ਨੂੰ ਸਭ ਤੋਂ ਪਹਿਲੇ ਚਪਾਤੀ ਦੇ ਉੱਪਰ ਫੈਲਾਵਾਂਗੇ। ਟੋਮੈਟੋ ਸੌਸ ਅਸੀਂ ਵਿੱਚ ਵੀ ਥੋੜ੍ਹੀ ਜਿਹੀ ਪਾਣੀ ਸੀ, ਯਾਦ ਨਹੀਂ ਮੈਨੂੰ ਰਹੀ, ਥੋੜ੍ਹੀ ਜਿਹੀ ਵਿੱਚ ਪਾਵਾਂਗੇ, ਜ਼ਿਆਦਾ ਨਹੀਂ, ਫਿਰ ਜ਼ਿਆਦਾ ਖੱਟਾ ਹੋ ਜਾਏਗਾ। ਥੋੜ੍ਹਾ ਜਿਹਾ ਹਲਕਾ ਜਿਹਾ ਟੇਸਟ ਦੇਣ ਵਾਸਤੇ। ਹੁਣ ਕੀ ਕਰਾਂਗੇ, ਅਸੀਂ ਬਰੱਸ਼ ਦੀ ਸਹਾਇਤਾ ਨਾਲ ਜਾਂ ਫਿੰਗਰ ਦੀ ਸਹਾਇਤਾ ਨਾਲ ਇਹਨੂੰ ਸਾਰਾ ਫੈਲਾ ਲਾਂਗੇ। ਅਗਰ ਤੁਸੀਂ ਚਾਹੋ ਤਾਂ ਇੱਥੇ ਫਿਰ ਮਲਾਈ ਵੀ ਲਗਾ ਸਕਦੇ ਹੋ, ਬਟ ਤੁਸੀਂ ਉਹਦੇ ਵਿੱਚ ਪਾ ਲਈਏ ਤੇ ਕੋਈ ਗੱਲ ਨਹੀਂ, ਜ਼ਿਆਦਾ ਵੀ ਹੈਵੀ ਨਹੀਂ ਕਰਨਾ ਤਾਂ ਕਿ ਬੱਚੇ ਖਾ ਹੀ ਨਾ ਸਕਣ। ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਇੱਕ ਸਪੂਨ ਦੀ ਸਹਾਇਤਾ ਦੇ ਨਾਲ ਅਸੀਂ ਇਹਦੇ ਵਿੱਚ ਮਟੀਰੀਅਲ ਰੱਖ ਦੇਵਾਂਗੇ ਚਪਾਤੀ ਦੇ ਵਿੱਚ। ਇੱਕ ਸਾਈਡ ਤੇ ਰੱਖਣਾ, ਇੱਕ ਸਾਈਡ ਖਾਲੀ ਛੱਡਾਂਗੇ। ਠੀਕ ਹੈ ਜੀ। ਕਮੈਂਟ ਜ਼ਰੂਰ ਅੱਛੇ ਅੱਛੇ ਕਰਿਆ ਕਰੋ। ਕੋਈ ਵੀ ਵੀਡੀਓ ਦੇਖ ਰਹੇ ਹੋ ਨਾ, ਕਮੈਂਟ ਅੱਛੇ ਅੱਛੇ ਕਰਿਆ ਕਰੋ, ਕਿਉਂਕਿ ਸਭ ਦੀ ਮਿਹਨਤ ਹੁੰਦੀ ਹੈ। ਕੋਈ ਵੀ ਮਿਹਨਤ ਤੋਂ ਬਿਨਾਂ ਕੋਈ ਵੀ ਚੀਜ਼ ਨਹੀਂ ਬਣਾਉਂਦਾ। ਤੁਸੀਂ ਘਰ ਕੁਛ ਵੀ ਬਣਾਉਂਦੇ ਹੋ ਤਾਂ ਕਿੰਨੀ ਮਿਹਨਤ ਲੱਗਦੀ ਹੈ ਤੁਹਾਡੀ ਵੀ, ਤੁਹਾਨੂੰ ਪਤਾ ਹੀ ਹੈ। ਠੀਕ ਹੈ ਜੀ, ਦੱਸਣ ਦੀ ਤਾਂ ਜ਼ਰੂਰਤ ਹੀ ਨਹੀਂ। ਘਰ 'ਚ ਜਦੋਂ ਕੋਈ ਲੇਡੀ ਖਾਣਾ ਵਗੈਰਾ ਬਣਾਉਂਦੀ ਹੈ ਤੇ ਸਾਰਾ ਕੁਝ ਕੱਟਣਾ ਵੱਢਣਾ ਵੀ ਪੈਂਦਾ, ਬਣਾਉਣਾ ਵੀ ਪੈਂਦਾ, ਤੇ ਸਾਰਾ ਦਿਨ ਹੋਰ ਵੀ ਕਈ ਕੰਮ ਹੁੰਦੇ ਨੇ। ਪਰ ਜਦੋਂ ਕਿਸੇ ਦੀ ਮਿਹਨਤ ਹੁੰਦੀ ਹੈ ਨਾ, ਤੇ ਫਿਰ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਹੋ ਤੇ ਬਹੁਤ ਹੀ ਵਧੀਆ ਲੱਗਦਾ। ਇਹ ਦੇਖੋ ਜੀ, ਮਟੀਰੀਅਲ ਕਿੰਨਾ ਵਧੀਆ ਸੈੱਟ ਹੋ ਗਿਆ। ਬਿਲਕੁਲ ਕਿਨਾਰੇ ਤੱਕ ਤੁਸੀਂ ਕਰ ਦੇਣਾ। ਹੁਣ ਤੁਸੀਂ ਇਹਨੂੰ ਚਾਹੇ ਸੈਂਡਵਿਚ ਮਸ਼ੀਨ 'ਚ ਬਣਾ ਸਕਦੇ ਹੋ, ਚਾਹੇ ਤਵੇ 'ਤੇ ਬਣਾ ਸਕਦੇ ਹੋ, ਚਾਹੇ ਤੁਸੀਂ ਨੋਨ ਸਟਿਕ ਪਰ ਤਵਾ ਹੋਣਾ ਚਾਹੀਦਾ। ਹੁਣ ਅਸੀਂ ਇਹਨੂੰ ਫੋਲਡ ਕਰ ਦਾਂਗੇ। ਕੱਚਾ ਪਾਸਾ ਅਸੀਂ ਬਾਹਰ ਰੱਖਣਾ, ਕਿਉਂਕਿ ਅਗਰ ਪੱਕਿਆ ਹੋਇਆ ਵਿੱਚ ਰੱਖ ਦਾਂਗੇ ਤੇ ਬਾਹਰ ਰੱਖਾਂਗੇ ਤਾਂ ਸਾਡੀ ਬਾਹਰ ਵਾਲੀ ਰੋਟੀ ਜਿਹੜੀ ਕੱਚੀ ਰਹਿ ਜਾਏਗੀ। ਠੀਕ ਹੈ, ਅਸੀਂ ਇਹਨੂੰ ਫੋਲਡ ਕਰਤਾ ਤੇ ਹੁਣ ਅਸੀਂ ਨੋਨ ਸਟਿਕ ਤਵਾ ਰੱਖ ਕੇ ਉਹਦੇ ਉੱਤੇ ਰੱਖਾਂਗੇ। ਹਾਂਜੀ, ਮੈਂ ਦੇਖੋ ਦੇਸੀ ਘਿਓ ਥੋੜ੍ਹਾ ਪਾ ਦਿੱਤਾ। ਤੁਸੀਂ ਇੱਥੇ ਤੇਲ ਵੀ ਯੂਜ਼ ਕਰ ਸਕਦੇ ਹੋ ਸਰ੍ਹੋਂ ਦਾ, ਉਹ ਤੁਹਾਡੀ ਮਰਜ਼ੀ ਹੈ, ਔਰ ਤੁਸੀਂ ਮੱਖਣ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਅਸੀਂ ਇੱਥੇ ਆਰਾਮ ਨਾਲ ਚਪਾਤੀ ਨੂੰ ਚੁੱਕ ਕੇ ਅਸੀਂ ਇੱਥੇ ਰੱਖ ਦਾਂਗੇ ਤੇ ਸਾਡਾ ਚਪਾਤੀ ਸੈਂਡਵਿਚ ਤਿਆਰ ਹੋ ਰਿਹਾ ਜੀ। ਠੀਕ ਹੈ ਜੀ। ਹੁਣ ਅਸੀਂ ਘੱਟ ਤੋਂ ਘੱਟ ਦੋ ਤਿੰਨ ਮਿੰਟ ਵੇਟ ਕਰਾਂਗੇ। ਬਿਲਕੁਲ ਹਲਕੇ ਸੇਕ ਤੇ ਰੱਖਣਾ, ਤੇਜ਼ ਨਹੀਂ ਰੱਖਣਾ, ਬਿਲਕੁਲ ਸਲੋ ਸਲੋ ਹੀ ਬਣਾਉਣਾ ਇਹਨੂੰ ਆਰਾਮ ਨਾਲ। ਠੀਕ ਹੈ ਜੀ।
ਹਾਂਜੀ, ਮੈਂ ਥੋੜ੍ਹੀ ਸਾਈਡ ਚੇਂਜ ਕਰ ਦਿੱਤੀ ਹੈ। ਅਗਰ ਤੁਸੀਂ ਸੈਂਡਵਿਚ ਮਸ਼ੀਨ ਦੇ ਵਿੱਚ ਬਣਾਓਗੇ ਤਾਂ ਬਹੁਤ ਹੀ ਵਧੀਆ ਬਣਨਗੇ। ਇੱਕ ਇੱਕ ਲਾਈਨ ਇਸ ਤਰ੍ਹਾਂ ਲਾਈਨਾਂ ਆ ਜਾਂਦੀਆਂ ਨੇ, ਉਹਦੇ 'ਤੇ ਵੀ ਬਹੁਤ ਵਧੀਆ ਬਣਦਾ। ਤੇ ਤੁਸੀਂ ਤਵੇ 'ਤੇ ਬਣਾਉਣਾ ਤਾਂ ਤਵੇ 'ਤੇ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ 'ਤੇ ਡਿਪੈਂਡ ਹੈ। ਠੀਕ ਹੈ ਜੀ। ਇਹਨੂੰ ਅੱਛੀ ਤਰ੍ਹਾਂ ਅਸੀਂ ਸੇਕਾਂਗੇ ਔਰ ਚਿਮਟੇ ਦੇ ਨਾਲ ਜਿਹੜੀ ਸਾਈਡ ਵੀ ਅਸੀਂ ਤੁਸੀਂ ਕਰਨੀ ਹੈ, ਚਿਮਟੇ ਵਾਲੀ ਤੋਂ ਇਸ ਬਾਹਰ ਵਾਲੀ ਸਾਈਡ ਤੋਂ ਪਕੜਨਾ ਤੇ ਤਾਂ ਕਿ ਮਟੀਰੀਅਲ ਨਾ ਤੁਹਾਡਾ ਗਿਰੇ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡਾ ਸੈਂਡਵਿਚ ਤਿਆਰ ਹੋ ਗਿਆ, ਚਪਾਤੀ ਸੈਂਡਵਿਚ। ਤੇ ਹੁਣ ਅਸੀਂ ਇਹਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ ਮੈਂ ਤੁਹਾਨੂੰ। ਠੀਕ ਹੈ ਜੀ। ਅਸੀਂ ਇਸ ਤਰ੍ਹਾਂ ਇਸ ਸਾਈਡ ਤੋਂ ਚੁੱਕਣਾ ਤੇ ਇਸ ਸਾਈਡ ਤੋਂ ਹੀ ਅਸੀਂ ਲੈ ਕੇ ਪਲੇਟ 'ਚ ਰੱਖ ਲੈਣਾ। ਠੀਕ ਹੈ ਜੀ। ਚਲੋ ਜੀ, ਮੈਂ ਪਲੇਟ 'ਚ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਹਾਂਜੀ, ਸਾਡਾ ਚਪਾਤੀ ਸੈਂਡਵਿਚ ਦੇਖੋ ਬਿਲਕੁਲ ਰੈਡੀ ਹੋ ਗਿਆ। ਇਹ ਦੇਖੋ ਜੀ, ਮਟੀਰੀਅਲ ਸਾਰਾ ਉਸ ਤਰ੍ਹਾਂ ਹੀ ਪਿਆ ਹੋਇਆ ਹੈ। ਇਹ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਔਰ ਬੱਚੇ ਕਿੰਨੇ ਖੁਸ਼ ਹੋਣਗੇ ਜਦੋਂ ਇਹਨੂੰ ਦੇਖਣਗੇ, ਖਾਣਗੇ। ਹੁਣ ਅਸੀਂ ਜਿੰਨੇ ਮਰਜ਼ੀ ਦੇ ਪੀਸ ਕਰ ਸਕਦੇ ਹਾਂ, ਚਾਹੇ ਤੁਸੀਂ ਇਹਦੇ ਤਿਕੋਨੇ ਤਿੰਨ ਪੀਸ ਵੀ ਕਰ ਲਓ, ਚਾਹੇ ਦੋ ਕਰ ਲਓ। ਠੀਕ ਹੈ ਜੀ। ਕਟਰ ਲੈ ਕੇ ਤੁਸੀਂ ਇਹਨੂੰ ਅਗਲੇ ਪਾਸੇ ਤੋਂ ਸਟਾਰਟ ਕਰਨਾ ਤਾਂ ਕਿ ਇਹਦਾ ਮਟੀਰੀਅਲ ਨਾ ਨਿਕਲੇ। ਬਿਲਕੁਲ ਹੱਥ ਦੇ ਨਾਲ ਇਹਨੂੰ ਪ੍ਰੈਸ ਰੱਖਣਾ ਔਰ ਇਸ ਤਰ੍ਹਾਂ ਪੀਸ ਕਰ ਦੇਣੇ ਤਾਂ ਕਿ ਬੱਚਿਆਂ ਨੂੰ ਖਾਣ ਵਿੱਚ ਵੀ ਮੁਸ਼ਕਲ ਨਾ ਹੋਵੇ। ਤੇ ਇੱਕ ਇਸ ਤਰ੍ਹਾਂ ਕੱਟ ਦੇਣਾ, ਜਿਵੇਂ ਤਿਕੋਨੇ ਸੈਂਡਵਿਚ ਹੁੰਦੇ ਨੇ ਉਸ ਤਰ੍ਹਾਂ ਹੀ ਬਣਾ ਦੇਣਾ। ਠੀਕ ਹੈ ਜੀ। ਪਹਿਲੇ ਕੱਟ ਲਗਾ ਲਓ ਪੋਲਾ ਪੋਲਾ ਤੇ ਫਿਰ ਤੁਸੀਂ ਇਹਨੂੰ ਕਟਿੰਗ ਕਰ ਲਓ ਆਰਾਮ ਨਾਲ। ਬਿਲਕੁਲ ਆਸਤੇ ਆਸਤੇ ਕਰੋਗੇ ਤੇ ਮਟੀਰੀਅਲ ਬਿਲਕੁਲ ਬਾਹਰ ਨਹੀਂ ਨਿਕਲੇਗਾ। ਅਗਰ ਤੁਸੀਂ ਜਲਦੀ ਜਲਦੀ ਸਪੀਡ ਨਾਲ ਕਰੋਗੇ ਤੇ ਮਟੀਰੀਅਲ ਬਾਹਰ ਨਿਕਲਣ ਦਾ ਡਰ ਹੁੰਦਾ। ਠੀਕ ਹੈ ਜੀ। ਇਹ ਦੇਖੋ ਜੀ, ਕਟਿੰਗ ਹੋ ਗਈ ਹੈ। ਅਗਰ ਤੁਹਾਨੂੰ ਲੱਗਦਾ ਨਹੀਂ ਅੱਛੀ ਤਰ੍ਹਾਂ ਕੱਟਿਆ ਤਾਂ ਉਹਨੂੰ ਅੱਛੀ ਤਰ੍ਹਾਂ ਕੱਟ ਕੇ ਫਿਰ ਕਰੋ। ਪੀਜ਼ਾ ਕਟਰ ਦੇ ਨਾਲ ਬਹੁਤ ਵਧੀਆ ਕੱਟਿਆ ਜਾਂਦਾ ਔਰ ਮਟੀਰੀਅਲ ਵੀ ਨਹੀਂ ਬਾਹਰ ਨਿਕਲਦਾ। ਗਰਮ ਹੈਗੀ ਵੈਸੇ, ਮੈਂ ਤੁਹਾਨੂੰ ਦਿਖਾਉਂਦੀ। ਇਹ ਦੇਖੋ ਜੀ, ਦੋਨਾਂ ਸਾਈਡਾਂ ਤੋਂ ਦੇਖੋ ਕਿੰਨਾ ਵਧੀਆ ਸੈਂਡਵਿਚ ਬਣ ਗਿਆ। ਔਰ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਬਣਾਉਣਾ ਜ਼ਰੂਰ, ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਦੇਣਾ, ਬੱਚੇ ਬਹੁਤ ਖੁਸ਼ ਹੋਣਗੇ। ਇਹ ਦੇਖੋ ਜੀ, ਇੱਧਰ ਵੀ ਕਿੰਨਾ ਵਧੀਆ ਬਣਿਆ। ਦੇਖੋ, ਮਟੀਰੀਅਲ ਪੂਰਾ ਵਿੱਚ ਨਜ਼ਰ ਆ ਰਿਹਾ। ਠੀਕ ਹੈ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਕਈ ਵਾਰੀ ਬੱਚਿਆਂ ਨੂੰ ਵੈਜੀਟੇਬਲ ਨਹੀਂ ਪਸੰਦ ਆਉਂਦੀ ਤੇ ਤੁਸੀਂ ਇਹ ਵਾਲੀਆਂ ਵੈਜੀਟੇਬਲ ਪਾ ਕੇ ਬੱਚਿਆਂ ਨੂੰ ਖਵਾ ਸਕਦੇ ਹੋ। ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ ਔਰ ਬਾਰ-ਬਾਰ ਤੁਹਾਡੇ ਤੋਂ ਡਿਮਾਂਡ ਕਰਨਗੇ। ਠੀਕ ਹੈ ਜੀ। ਓਕੇ ਜੀ, ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।